ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਜਦੋਂ ਦਸਵੇਂ ਪਾਤਸ਼ਾਹ ਸ੍ਰੀ guru gobind singh ji ਨੇ ਦੀਵਾਨ ਸਜਾਇਆ ਤਾਂ ਸਿੰਘਾਂ ਨੇ ਆ ਕੇ ਬੇਨਤੀ ਕੀਤੀ, ਕੁਝ ਸਵਾਲ ਪੁੱਛੇ ਸਨ, ਉਹਦਾ ਜ਼ਿਕਰ 100 ਸਾਖੀ ਦੇ ਵਿੱਚ ਆਉਂਦਾ ਹੈ। ਤੇ ਗੁਰੂ ਜੀ ਨੇ ਜਿਹੜੇ ਸ਼ਬਦ ਕਹੇ ਉਹਦੇ ਨਾਲ ਸਿੰਘਾਂ ਦੇ ਮਨ ਦੀ ਤਸੱਲੀ ਜਿੱਥੇ ਹੋਈ, ਉੱਥੇ ਉਹਨਾਂ ਨੂੰ ਰਸਤਾ ਵੀ ਮਿਲਿਆ ਕਿ ਕਿਵੇਂ ਗੁਰੂ ਜੀ ਦੇ ਦਰਸ਼ਨ ਸਦੀਵੀ ਹੋਣਗੇ। ਭਾਈ ਮਾਨ ਸਿੰਘ ਜੀ, ਭਾਈ ਮਲਾਹਰ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਜੀ ਤੇ ਕੁਝ ਸਿੰਘ ਹੋਰ ਇਕੱਠੇ ਹੋ ਕੇ ਆਏ। ਗੁਰੂ ਜੀ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਦੁਨੀਆ ਨੂੰ ਤਾਰਨ ਵਾਸਤੇ ਗੁਰੂ ਨਾਨਕ ਸਾਹਿਬ ਜੀ ਨੇ ਅਵਤਾਰ ਧਾਰਿਆ। ਪਹਿਲੇ ਗੁਰੂ ਜੀ ਤੋਂ ਲੈ ਕੇ ਨੌਵੇਂ ਗੁਰੂ ਜੀ ਤੱਕ ਇਹ ਸਾਰੇ ਗੁਰੂ ਜੋਤੀ ਜੋਤ ਸਮਾ ਗਏ ਹਨ। ਮਹਾਰਾਜ, ਆਪ ਜੀ ਕਹਿ ਰਹੇ ਹੋ ਮਿਲਣਾ ਵਿਛੜਨਾ ਇਹ ਸੰਸਾਰ ਦੀ ਇੱਕ ਖੇਡ ਹੈ। ਇਹ ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ, ਆਗਿਆਕਾਰੀ ਕੀਨੀ ਮਾਇਆ। ਸੱਚੇ ਪਾਤਸ਼ਾਹ, ਜੰਮਣਾ ਮਰਨਾ ਰੱਬ ਨੇ ਇੱਕ ਖੇਡ ਬਣਾਈ ਹੋਈ ਹੈ, ਪਰ ਗੁਰੂ ਜੀ, ਜਿਹੜੇ ਵੀ ਸਿੱਖ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸਾਰੇ ਗੁਰੂਆਂ ਦੇ ਦਰਸ਼ਨ ਕਰਨੇ ਹੋਣ ਤਾਂ ਸਿੱਖਾਂ ਨੂੰ ਕਿੱਥੇ ਦਰਸ਼ਨ ਹੋਣਗੇ? ਮਹਾਰਾਜ ਜੀ, ਕਿਰਪਾ ਕਰਕੇ ਸਾਨੂੰ ਬਚਨ ਕਰ ਦਿਓ, ਕਿਉਂਕਿ ਅਸੀਂ ਗੁਰੂ ਨਾਨਕ ਸਾਹਿਬ ਜੀ ਦੀਆਂ ਸਾਖੀਆਂ ਸੁਣੀਆਂ ਨੇ, ਉਹਨਾਂ ਦਾ ਇਤਿਹਾਸ ਸੁਣਿਆ, ਪ੍ਰਤੱਖ ਦਰਸ਼ਨ ਕਿਵੇਂ ਹੋਣਗੇ? ਗੁਰੂ ਜੀ ਕਹਿਣ ਲੱਗੇ, ਸਿੰਘੋ ਪਿਆਰਿਓ, ਸਾਡੀਆਂ ਇਹ 10 ਗੱਲਾਂ ਯਾਦ ਰੱਖਣਾ। ਜੇ ਤੁਸੀਂ ਇਹਨਾਂ ਨੂੰ ਕਮਾ ਲਓਗੇ, ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਸਾਰੇ ਗੁਰੂਆਂ ਦੇ ਦਰਸ਼ਨ ਦੀਦਾਰ ਹੋ ਜਾਣਗੇ। ਸਭ ਤੋਂ ਪਹਿਲੀ ਗੱਲ ਗੁਰੂ ਜੀ ਨੇ ਕਿਹਾ, ਇਹ ਵਚਨ ਯਾਦ ਰੱਖਣੇ ਹਨ। ਜਿਵੇਂ ਗੁਰੂ ਅਰਜਨ ਦੇਵ ਜੀ ਨੇ ਫਰਮਾਇਆ, ਨਾਸਵੰਤ ਦੀਪ ਜਿੰਨਿਆ, ਸੂਰਜ ਚੰਦਰਮਾ ਤਾਰੇ ਆਕਾਸ਼, ਇਹ ਸਾਰੇ ਹੀ ਨਾਸਵੰਤ ਹਨ। ਇਹ ਦੁਨੀਆ, ਸਾਰਾ ਸੰਸਾਰ ਹੀ ਨਾਸਵੰਤ ਹੈ। ਗੁਰੂ ਜੀ ਕਹਿੰਦੇ ਸੂਰਜ ਦੀ ਵੀ ਉਮਰ ਹੁੰਦੀ ਹੈ, ਚੰਦਰਮਾ ਦੀ ਵੀ ਉਮਰ ਹੁੰਦੀ ਹੈ, ਇਹ ਵੀ ਵੱਧਦੇ ਆ, ਘਟਦੇ ਆ ਤੇ ਮਿਟਦੇ ਆ। ਗੁਰੂ ਜੀ ਨੇ ਕਿਹਾ, ਦੁਨੀਆ 'ਤੇ ਜੋ ਦਿਖ ਰਿਹਾ ਉਹ ਮਿਟੇਗਾ, ਸਭ ਕੁਝ ਖਤਮ ਹੋ ਜਾਵੇਗਾ। ਕਾਲ ਕੇ ਬਣਾਏ ਸਭੇ ਕਾਲ ਹੀ ਚਬਾਏਂਗੇ। ਗੁਰੂ ਜੀ ਨੇ ਇੱਥੇ ਆਖਿਆ, ਜੇ ਤੁਸੀਂ ਚਾਹੁੰਦੇ ਹੋ ਤੁਹਾਨੂੰ ਦੀਦਾਰ ਹੋਣ ਗੁਰਾਂ ਦੇ, ਗੁਰੂ ਜੀ ਨੇ ਬੜੇ ਪ੍ਰੇਮ ਨਾਲ ਆਖਿਆ, ਸਭ ਤੋਂ ਪਹਿਲਾਂ ਇਹ 6 ਚੀਜ਼ਾਂ ਛੱਡਣੀਆਂ ਪੈਣਗੀਆਂ। ਪਹਿਲੀ ਆ ਝੂਠ।
ਜਿਹੜੇ ਲੋਕ ਝੂਠ ਬੋਲਦੇ ਆ, ਗੁਰੂ ਜੀ ਨੇ ਆਖਿਆ ਉਹ ਕਦੇ ਵੀ ਗੁਰੂ ਦੇ ਦਰ 'ਤੇ ਕਬੂਲ ਨਹੀਂ ਹੋ ਸਕਦੇ। ਕੁਝ ਲੋਕ ਝੂਠ ਬੋਲਦੇ, ਇੱਕ ਝੂਠ ਨੂੰ ਲੁਕਾਉਣ ਵਾਸਤੇ ਹੋਰ ਝੂਠ ਬੋਲਦੇ ਆ। ਤੇ ਬਾਬਾ ਫਰੀਦ ਜੀ ਦੇ ਬਚਨ ਹਨ, ਬੋਲੀਏ ਸੱਚ ਧਰਮ ਝੂਠ ਨਾ ਬੋਲੀਏ। ਸੰਗਤ ਜੀ, ਜੇ ਬੰਦੇ ਨੇ ਕੁਝ ਬੋਲਣਾ ਹੈ, ਉਹਨੂੰ ਝੂਠ ਨਹੀਂ ਬੋਲਣਾ ਚਾਹੀਦਾ, ਸੱਚ ਤੇ ਧਰਮ 'ਤੇ ਹੀ ਬੋਲਣਾ ਚਾਹੀਦਾ। ਜੋ ਗੁਰੂ ਦੱਸੇ ਉਸ ਰਸਤੇ 'ਤੇ ਮੁਰੀਦ ਬਣ ਕੇ ਤੁਰਨਾ ਚਾਹੀਦਾ, ਸ਼ੰਕਾ ਨਹੀਂ ਕਰਨੀ ਚਾਹੀਦੀ। ਗੁਰੂ ਨਾਨਕ ਸਾਹਿਬ ਨੇ ਜਿਹੜੇ ਬਚਨ ਕਹੇ ਆ, ਉਹਨਾਂ 'ਤੇ ਪਹਿਰਾ ਦਿਓ, ਝੂਠ ਬੋਲਣਾ ਛੱਡ ਦਿਓ, ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਹੋ ਜਾਣਗੇ। ਦੂਜੀ ਚੀਜ਼ ਗੁਰੂ ਨੇ ਜੋ ਆਖੀ ਉਹ ਹੈ ਚੋਰੀ। ਜਦੋਂ ਵੀ ਕੋਈ ਚੋਰੀ ਚੋਰ ਕਰਦਾ, ਪਰਾਇਆ ਹੱਕ ਖਾਂਦਾ, ਪਰਾਇਆ ਹੱਕ ਖਾਣਾ ਮਾਸ ਖਾਣ ਦੇ ਬਰਾਬਰ ਹੈ। ਗੁਰੂ ਜੀ ਨੇ ਆਖਿਆ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਭਾਵ ਕਿ ਚੋਰ ਦੀ ਕੋਈ ਵੀ ਹਾਮੀ ਨਹੀਂ ਭਰਦਾ ਵੀ ਇਹ ਬੰਦਾ ਚੰਗਾ ਹੋਊਗਾ। ਤੇ ਜਦੋਂ ਪਤਾ ਲੱਗ ਜਾਂਦਾ ਆਸ-ਪਾਸ ਦੇ ਲੋਕਾਂ ਨੂੰ, ਤਾਂ ਉਹ ਕਹਿੰਦੇ ਇਹ ਚੋਰ ਹੈ, ਇਸ ਤੋਂ ਬਚ ਕੇ ਰਹੋ। ਜੋ ਕੁਝ ਚੋਰ ਕਰਦਾ ਉਹ ਭਲਾ ਕਿਵੇਂ ਹੋ ਸਕਦਾ ਹੈ। ਗੁਰੂ ਜੀ ਕਹਿੰਦੇ ਯਾਦ ਰੱਖਣਾ, ਚੋਰੀ ਕਦੇ ਨਹੀਂ ਕਰਨੀ। ਤੀਜਾ ਬਚਨ ਗੁਰੂ ਜੀ ਨੇ ਆਖਿਆ, ਦਗਾ ਨਹੀਂ ਕਰਨੀ, ਧੋਖਾ ਨਹੀਂ ਦੇਣਾ। ਕਿਉਂਕਿ ਗੁਰੂ ਮਹਾਰਾਜ ਜੀ ਇਹ ਵੀ ਦੱਸਦੇ ਹਨ ਕਿ ਕੀ ਕਰਨਾ ਤੇ ਇਹ ਵੀ ਦੱਸਦੇ ਹਨ ਕਿ ਕੀ ਨਹੀਂ ਕਰਨਾ। ਪਹਿਲੇ 6 ਬਚਨ ਜਿਹੜੇ ਗੁਰੂ ਜੀ ਨੇ ਕੀਤੇ, ਉਹਦੇ ਵਿੱਚ ਇਹੀ ਦੱਸਿਆ ਕਿ ਕੀ ਨਹੀਂ ਕਰਨਾ। ਫਿਰ ਅਗਲੇ 4 ਬਚਨ ਜਿਹੜੇ ਬਾਕੀ ਦੇ ਰਹਿੰਦੇ ਦੱਸੇ ਆ, ਉਹ ਇਹ ਦੱਸੇ ਕਿ ਕੀ ਕਰਨਾ। ਗੁਰੂ ਜੀ ਨੇ ਤੀਜਾ ਬਚਨ ਕਿਹਾ ਕਿ ਦਗਾ ਨਹੀਂ ਕਰਨੀ, ਧੋਖਾ ਨਹੀਂ ਕਰਨਾ ਕਿਸੇ ਨਾਲ। ਕੁਝ ਲੋਕ ਕੀ ਕਰਦੇ ਆ, ਦੋਸਤ ਬਣਾ ਲੈਂਦੇ ਆ, ਝੂਠੀਆਂ ਸੌਹਾਂ ਖਾ ਲੈਂਦੇ ਆ, ਦਗਾ ਕਰਦੇ ਆ। ਕਸਮ ਖਾਣ ਵਾਲੇ 'ਤੇ ਵੀ ਇਤਬਾਰ ਨਹੀਂ ਕਰਨਾ। ਇਹੋ ਜਿਹੇ ਲੋਕ ਦਗਾ ਕਰਦੇ ਹਨ। ਗੁਰੂ ਜੀ ਨੇ ਆਖਿਆ ਦਗਾ ਕਰਨਾ, ਧੋਖਾ ਦੇਣਾ, ਇਹਦੇ ਨਾਲ ਬੰਦਾ ਰੱਬ ਤੋਂ ਦੂਰ ਹੋ ਜਾਂਦਾ। ਧੋਖਾ ਦੇਣ ਵਾਲੇ ਜਿਹੜੇ ਲੋਕ ਹੁੰਦੇ ਆ, ਉਹ ਰੱਬ ਨਾਲੋਂ ਟੁੱਟੇ ਰਹਿੰਦੇ ਆ। ਚੌਥਾ ਬਚਨ ਗੁਰੂ ਜੀ ਨੇ ਆਖਿਆ, ਕਾਮ। ਬੰਦੇ ਦੀਆਂ ਕਾਮਨਾਵਾਂ, ਬੰਦੇ ਦੀਆਂ ਇੱਛਾਵਾਂ, ਬੰਦੇ ਦੀ ਵਾਸਨਾ ਜਿਹੜੀ ਮੁੜ ਮੁੜ ਕੇ ਬੰਦੇ ਨੂੰ ਜਨਮ ਮਰਨ ਦੇ ਗੇੜ ਦੇ ਚੱਕਰ ਵਿੱਚ ਪਾਉਂਦੀ ਹੈ। ਜਿਵੇਂ ਭਾਈ ਗੁਰਦਾਸ ਜੀ ਦਾ ਬਚਨ, ਹਰ ਇੱਕ ਯੁੱਗ ਦੇ ਵਿੱਚ ਸਰੀਰ ਦੀ ਜਿਹੜੀ ਮਿਹਰ ਹੁੰਦੀ ਹੈ, ਵਾਸਨਾ ਹੁੰਦੀ ਹੈ, ਕਾਮਨਾ ਹੁੰਦੀ ਹੈ ਕਿ ਮੈਂ ਆਹ ਕੰਮ ਕਰਨਾ ਸੀ, ਮੇਰਾ ਇਹ ਕੰਮ ਰਹਿ ਗਿਆ, ਮੁੜ ਮੁੜ ਆਉਂਦਾ 84 'ਚ ਭਟਕਦਾ ਰਹਿੰਦਾ।
ਫਿਰ ਗੁਰੂ ਜੀ ਕਹਿਣ ਲੱਗੇ, ਕਦੇ ਸਤਯੁਗ ਵਿੱਚ, ਕਦੇ ਦੁਆਪਰ ਵਿੱਚ, ਕਦੇ ਤ੍ਰੇਤੇ ਵਿੱਚ, ਕਦੇ ਕਲਯੁਗ ਵਿੱਚ। ਵਾਰ-ਵਾਰ ਕਰਮਾਂ ਦੇ ਚੱਕਰਾਂ ਅੰਦਰ ਬੰਦਾ ਘੁੰਮਦਾ। ਜਦੋਂ ਤੱਕ ਵਾਸਨਾ ਨਹੀਂ ਮਿਟਦੀ, ਕਾਮਨਾ ਨਹੀਂ ਮਿਟਦੀ, ਕਾਮ ਨਹੀਂ ਮਿਟਦਾ, ਉਦੋਂ ਤੱਕ ਜਨਮ ਮਰਨ ਵੀ ਨਹੀਂ ਮਿਟਦਾ। ਅੱਗੇ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤੇ। ਪੰਜਵਾਂ ਬਚਨ ਗੁਰੂ ਜੀ ਨੇ ਆਖਿਆ, ਕ੍ਰੋਧ। ਇਹ ਗੁੱਸਾ ਇੱਕ ਹਉਮੈ ਦਾ ਹੀ ਰੂਪ ਹੈ। ਜੋ ਸਾਡੀ ਹਉਮੈ ਨੂੰ ਮੰਨਦਾ, ਉਸ ਨਾਲ ਮੋਹ ਆਉਂਦਾ ਹੈ। ਜੋ ਇਨਕਾਰ ਕਰ ਦੇਵੇ, ਉਸ ਨਾਲ ਕ੍ਰੋਧ ਆਉਂਦਾ ਹੈ। ਗੁਰੂ ਜੀ ਨੇ ਆਖਿਆ, ਜਦੋਂ ਤੱਕ ਤੁਹਾਡੇ ਅੰਦਰ ਕ੍ਰੋਧ ਹੈ, ਸਤਿਗੁਰਾਂ ਦੇ ਦੀਦਾਰ ਨਹੀਂ ਹੋਣਗੇ। ਇਹ ਇੱਕ ਮੈਲ ਆ ਤੁਹਾਡੇ ਅੰਦਰ। ਗੁਰੂ ਜੀ ਨੇ ਕਿਹਾ ਕਿ ਬਾਬਾ ਨਾਨਕ ਜੀ ਦੇ ਬਚਨ ਹਨ, ਇਹ ਗੁੱਸਾ ਸਰੀਰ ਨੂੰ ਨਿਰਬਲ ਕਰ ਦਿੰਦਾ ਹੈ। ਸਾਧ ਸੰਗਤ ਜੀ, ਇਹ ਗੁੱਸਾ ਬੰਦੇ ਨੂੰ ਅੰਦਰੋਂ ਖਤਮ ਕਰ ਦਿੰਦਾ ਹੈ। ਗੁਰੂ ਜੀ ਨੇ ਆਖਿਆ, ਸਿੱਖੋ, ਵੀਰ ਰਸ ਪ੍ਰਗਟ ਕਰਨਾ, ਇਹ ਕ੍ਰੋਧ ਨੂੰ ਮਾਰ ਕੇ। ਕ੍ਰੋਧ ਇੱਕ ਵਿਕਾਰ ਹੈ ਤੇ ਵੀਰ ਰਸ ਇੱਕ ਗੁਣ ਹੈ, ਜਿਹੜਾ ਕਿ ਇੱਕ ਮਜ਼ਲੂਮਾਂ ਦੀ ਰੱਖਿਆ ਵਾਸਤੇ ਕੋਈ ਸ਼ਸਤਰਧਾਰੀ ਹੋ ਕੇ ਯੁੱਧ ਦੇ ਮੈਦਾਨ ਵਿੱਚ ਜਦੋਂ ਅੱਗੇ ਆਉਂਦਾ, ਉਹ ਕ੍ਰੋਧ ਨਹੀਂ, ਉਹ ਵੀਰ ਰਸ ਆਉਂਦਾ ਹੈ। ਐਵੇਂ ਹੀ ਗੁਰੂ ਜੀ ਨੇ ਅੱਗੇ ਛੇਵਾਂ ਬਚਨ ਕੀਤਾ, ਜਿਹਨੂੰ ਛੱਡਣਾ ਹੈ ਉਹ ਹੈ ਨਿੰਦਿਆ। ਨਿੰਦਾ ਭਲੀ ਕਿਸੇ ਕੀ ਨਾਹੀ। ਕਿਸੇ ਵੀ ਗੱਲ ਨੂੰ ਘਟਾ ਕੇ ਬਿਆਨ ਕਰਨਾ, ਉਹ ਨਿੰਦਿਆ ਹੁੰਦੀ ਹੈ। ਕਈਆਂ ਨੂੰ ਆਦਤ ਹੁੰਦੀ ਹੈ ਕਿਸੇ ਦੀ ਗੱਲ ਨੂੰ ਘਟਾ ਵਧਾ ਕੇ ਕਹਿਣ ਦੀ। ਆਮ ਕਰਕੇ ਲੋਕ ਕੀ ਕਰਦੇ ਹਨ, ਜਿਹਨੂੰ ਉਹ ਪਸੰਦ ਕਰਦੇ ਹਨ ਉਹਦੀਆਂ ਗੱਲਾਂ ਨੂੰ ਵਧਾ ਕੇ ਪੇਸ਼ ਕਰਦੇ ਹਨ ਤੇ ਜਿਹਨੂੰ ਦੁਸ਼ਮਣ ਮੰਨਦੇ ਹਨ ਉਹਨਾਂ ਦੀਆਂ ਗੱਲਾਂ ਨੂੰ ਘਟਾ ਕੇ ਕਹਿ ਦਿੰਦੇ ਹਨ, ਉਹਨਾਂ ਦੇ ਗੁਣਾਂ ਨੂੰ ਵੀ ਔਗਣ ਦੱਸ ਦਿੰਦੇ ਹਨ। ਗੁਰੂ ਜੀ ਕਹਿੰਦੇ, ਇਹੀ ਹੈ ਨਿੰਦਿਆ ਜਿਹੜੀ ਕਿਸੇ ਨੂੰ ਸੱਚ ਨਹੀਂ ਆਖਣ ਦਿੰਦੀ, ਇਹ ਛੱਡਣੀ ਪਵੇਗੀ। ਜਿਹੜੇ ਵੀ ਨਿੰਦਿਆ ਕਰਦੇ ਆ, ਉਸ ਦਾ ਦਰਗਾਹ ਦੇ ਵਿੱਚ ਮੁਖ ਕਾਲਾ ਹੁੰਦਾ ਹੈ। ਗੁਰੂ ਜੀ ਫਿਰ ਕਹਿਣ ਲੱਗੇ, ਇਹ ਝੂਠ, ਚੋਰੀ, ਦਗਾ, ਕਾਮ, ਕ੍ਰੋਧ ਤੇ ਨਿੰਦਾ, ਇਹ 6 ਗੱਲਾਂ ਨੇ, ਇਹਨਾਂ ਨੂੰ ਛੱਡਣਾ ਪਵੇਗਾ। ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਤੱਕ ਉਹਨਾਂ ਸਾਰਿਆਂ ਦੇ ਦਰਸ਼ਨ ਦੀਦਾਰ ਹੋਣਗੇ। ਫਿਰ ਗੁਰੂ ਜੀ ਨੇ 4 ਬਚਨ ਹੋਰ ਕੀਤੇ ਜਿਨ੍ਹਾਂ ਨੂੰ ਗ੍ਰਹਿਣ ਕਰਨਾ। ਉਹਨਾਂ ਵਿੱਚੋਂ ਸਭ ਤੋਂ ਪਹਿਲਾ ਬਚਨ ਹੈ ਨਾਮ ਜਪਣਾ। ਜੇ ਆਪਾਂ ਨੂੰ ਕਿਸੇ ਦਾ ਨਾਮ ਪਤਾ ਹੋਵੇ, ਆਪਾਂ ਉਸ ਤੱਕ ਪਹੁੰਚ ਜਾਂਦੇ ਹਾਂ। ਕਿਸੇ ਪਿੰਡ ਸ਼ਹਿਰ ਵਿੱਚ ਕਿਸੇ ਇਨਸਾਨ ਨੂੰ ਮਿਲਣਾ ਹੋਵੇ, ਉਸ ਦਾ ਨਾਮ ਪਤਾ ਹੋਵੇ ਤਾਂ ਉਹਦੇ ਘਰ ਤੱਕ ਪਹੁੰਚ ਜਾਂਦੇ ਹਾਂ। ਜੇ ਨਹੀਂ ਪਤਾ ਫਿਰ ਕਿਵੇਂ ਪਹੁੰਚਾਂਗੇ? ਫਿਰ ਗੁਰੂ ਜੀ ਕਹਿੰਦੇ ਵੀ ਨਾਮ ਜਪੋ, ਪਰਮਾਤਮਾ ਨੂੰ ਚੇਤੇ ਰੱਖੋ ਜਿਸ ਨੂੰ ਭੁੱਲੇ ਹੋ। ਇਹ ਨਾਮ ਵੱਡੀ ਕਿਸਮਤ ਨਾਲ ਮਿਲਦਾ।
ਨਾਮ ਬਿਨਾ ਨਾ ਜੀਵਿਆ ਜਾਏ। ਸਾਧ ਸੰਗਤ ਜੀ, ਨਾਮ ਸਿਮਰਨ ਤੋਂ ਬਿਨਾਂ ਜਿਉਣਾ ਇਹ ਦੁਨੀਆਂਦਾਰੀ ਦੀ ਕਾਲਖ ਚਿਹਰੇ 'ਤੇ ਲਗਾਉਣ ਦੇ ਵਾਂਗ ਹੈ। ਸੋ ਗੁਰੂ ਜੀ ਕਹਿਣ ਲੱਗੇ, ਭਾਈ ਨਾਮ ਜਪਣਾ ਬੜਾ ਜ਼ਰੂਰੀ ਹੈ। ਦੂਜਾ ਵਚਨ ਗੁਰੂ ਜੀ ਨੇ ਕੀਤਾ, ਮਿੱਠਾ ਬੋਲਣਾ, ਨਿੰਮ ਕੇ ਚੱਲਣਾ। ਕੁਝ ਲੋਕ ਫਿੱਕੇ ਬੋਲ ਬੋਲਦੇ ਆ। ਗੁਰੂ ਜੀ ਨੇ ਆਖਿਆ, ਜੋ ਫਿੱਕੇ ਬੋਲ ਬੋਲਦੇ ਆ ਉਹਨਾਂ ਦਾ ਤਨ ਵੀ ਫਿੱਕਾ, ਉਹਨਾਂ ਦਾ ਮਨ ਵੀ ਫਿੱਕਾ। ਨਾਨਕ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਏ ਫਿੱਕੋ ਫਿੱਕੀ ਸੋਏ। ਜਦੋਂ ਬੰਦਾ ਫਿੱਕਾ ਬੋਲਦਾ, ਉਹਦੀ ਆਤਮਾ ਤੇ ਉਹਦੀ ਦੇਹ ਦੋਨੋਂ ਮੰਦੇ ਹੋ ਜਾਂਦੇ ਆ। ਰੁੱਖਾ ਬੋਲਣ ਵਾਲਾ ਬੰਦਾ ਲੋਕਾਂ ਵਿੱਚ ਰੁੱਖਾ ਹੀ ਮਸ਼ਹੂਰ ਹੋ ਜਾਂਦਾ। ਲੋਕ ਕਹਿੰਦੇ ਆ ਵੀ ਉਹਦੀ ਤਾਂ ਬੋਲੀ ਹੀ ਇੱਦਾਂ ਦੀ ਹੈ, ਹਰ ਥਾਂ ਉਹਦੀ ਬੇਇੱਜ਼ਤੀ ਹੁੰਦੀ ਆ। ਕੌੜੇ ਬਚਨ ਬੋਲਾਂਗੇ ਤਾਂ ਲਾਹਨਤਾਂ ਹੀ ਪੈਣਗੀਆਂ। ਮਿੱਠਾ ਬੋਲਣ ਵਾਲਿਆਂ ਦੀਆਂ ਤਾਂ ਮਿਰਚਾਂ ਵੀ ਵਿਕ ਜਾਂਦੀਆਂ ਨੇ ਤੇ ਕੌੜਾ ਬੋਲਣ ਵਾਲਿਆਂ ਦਾ ਤਾਂ ਸ਼ਹਿਦ ਵੀ ਨਹੀਂ ਵਿਕਦਾ। ਗੁਰੂ ਜੀ ਕਹਿੰਦੇ, ਭਾਈ ਯਾਦ ਰੱਖਿਓ, ਹਮੇਸ਼ਾ ਮਿੱਠਾ ਹੀ ਬੋਲਣਾ ਹੈ। ਤੀਜਾ ਬਚਨ ਸੱਚੇ ਪਾਤਸ਼ਾਹ ਗੁਰੂ ਜੀ ਨੇ ਆਖਿਆ ਸੀ, ਉਹ ਹੈ ਦਾਨ। ਇਹ ਗਰੀਬਾਂ ਲੋੜਵੰਦਾਂ ਦੀ ਮਦਦ ਕਰਨੀ, ਦਾਨ ਪੁੰਨ ਕਰਨਾ, ਇਹ ਵੀ ਇੱਕ ਭਲਾਈ ਵਾਲਾ ਕੰਮ ਹੈ। ਕਿਰਤ ਬਿਰਤ ਕਰ ਧਰਮ ਦੀ। ਗੁਰੂ ਸਾਹਿਬ ਜੀ ਕਹਿੰਦੇ, ਬੰਦੇ ਨੂੰ ਕਿਰਤ ਕਰਨੀ ਚਾਹੀਦੀ ਹੈ, ਪਰ ਉਹ ਧਰਮ ਦੀ ਕਿਰਤ ਹੋਵੇ। ਦਾਨ ਦੇ ਵੀ ਕਈ ਤਰੀਕੇ ਹਨ। ਜਿਵੇਂ ਕਿਸੇ ਨੂੰ ਵਿੱਦਿਆ ਆਉਂਦੀ ਹੋਵੇ ਤਾਂ ਉਹ ਮੁਫਤ ਵਿੱਦਿਆ ਦੇ ਸਕਦਾ ਹੈ, ਇਹ ਵੀ ਇੱਕ ਦਾਨ ਹੈ। ਦਾਨ ਕਈ ਪ੍ਰਕਾਰ ਦੇ ਆ। ਆਪਣੀਆਂ ਖੁਸ਼ੀਆਂ ਕਿਸੇ ਨੂੰ ਦੇ ਦੇਣੀਆਂ, ਇਹ ਵੀ ਇੱਕ ਦਾਨ ਹੈ। ਪਰ ਦਾਨ ਉਹ ਆ ਜੋ ਦਾਨ ਦੇ ਕੇ ਜਤਾਵੇ ਨਾ। ਦਾਨ ਉਹ ਆ ਜੋ ਇੱਕ ਹੱਥ ਨਾਲ ਕੀਤਾ ਤੇ ਦੂਜੇ ਹੱਥ ਨੂੰ ਪਤਾ ਨਾ ਲੱਗੇ। ਧਰਮ ਦੀ ਕਿਰਤ ਕਰੇ ਬੰਦਾ, ਹੱਥੋਂ ਦਾਨ ਦੇ ਕੇ ਭਲਾ ਮਨਾਵੇ, ਵਾਹਿਗੁਰੂ ਦਾ ਸ਼ੁਕਰ ਕਰੇ ਕਿ ਮੈਨੂੰ ਇੰਨੇ ਜੋਗਾ ਕਰ ਦਿੱਤਾ। ਅੱਗੇ ਗੁਰੂ ਮਹਾਰਾਜ ਜੀ ਨੇ ਜੋ ਬਚਨ ਕੀਤਾ ਉਹ ਹੈ ਇਸ਼ਨਾਨ। ਨਾਮਦਾਨ ਦੇ ਨਾਲ ਇਸ਼ਨਾਨ ਬੜਾ ਜ਼ਰੂਰੀ ਹੈ ਤੇ ਉਹਦਾ ਵੀ ਇੱਕ ਵੇਲਾ ਹੈ, ਉਹ ਹੈ ਅੰਮ੍ਰਿਤ ਵੇਲਾ। ਆਲਸ ਨੀਂਦ ਤਿਆਗ ਕੇ ਜਿਹੜੇ ਇਸ਼ਨਾਨ ਕਰਨਗੇ, ਨਾਮ ਜਪਣਗੇ, ਮਿੱਠਾ ਬੋਲਣਗੇ, ਕਿਰਤ ਕਮਾਈ ਵਿੱਚੋਂ ਦਸਵੰਧ ਗਰੀਬਾਂ ਲੇਖੇ ਲਾਉਣਗੇ, ਮਹਾਰਾਜ ਕਹਿੰਦੇ ਨਿਤਨੇਮ ਬਾਣੀ ਗੁਰੂ ਕੀ ਪੜ੍ਹਨਗੇ, ਐਸੇ ਸਿੱਖ ਸਾਡੇ ਅੰਗ ਸੰਗ ਰਹਿਣਗੇ ਸਦਾ, ਜਿਹੜੇ ਵੀ ਇਹ ਰਹਿਤ ਰੱਖਣਗੇ। ਇਸ ਤਰ੍ਹਾਂ ਵੀ ਮਹਾਰਾਜ ਨੇ ਆਖਿਆ, ਜੋ ਅੰਮ੍ਰਿਤ ਵੇਲਾ ਸੰਭਾਲਣਗੇ, ਇਸ਼ਨਾਨ ਕਰਕੇ ਰੱਬ ਨੂੰ ਯਾਦ ਕਰਨਗੇ, ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਨੌਵੇਂ ਪਾਤਸ਼ਾਹ ਜੀ ਤੱਕ ਸਾਰੇ ਗੁਰੂਆਂ ਦੇ ਪ੍ਰਤੱਖ ਦਰਸ਼ਨ ਹੋਣਗੇ।
ਸਤਿਗੁਰੂ ਮਹਾਰਾਜ ਜੀ ਨੇ ਆਖਿਆ, ਸਿੱਖੋ, ਜਦੋਂ ਵੀ ਕੋਈ ਪ੍ਰਾਣੀ ਦੇਹ ਤਿਆਗ ਜਾਵੇ, ਸੰਸਕਾਰ ਵੇਲੇ ਕੜਾਹ ਪ੍ਰਸਾਦ ਤਿਆਰ ਕਰਨਾ, ਉਹਦੇ ਨਿਮਿਤ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ। ਉਹਨਾਂ ਸਿੱਖਾਂ ਨੂੰ ਮਹਾਰਾਜ ਨੇ ਆਪਣੇ ਕੋਲ ਬਿਠਾਇਆ ਤੇ ਕੱਲੀ ਕੱਲੀ ਮਰਿਆਦਾ ਦੱਸੀ, ਕਿਵੇਂ ਜਨਮ ਸੰਸਕਾਰ, ਕਿਵੇਂ ਮ੍ਰਿਤਕ ਸੰਸਕਾਰ, ਕਿਵੇਂ ਆਨੰਦ ਸੰਸਕਾਰ। ਜਿਵੇਂ ਜਿਵੇਂ ਸਿੱਖ ਪੁੱਛਦੇ ਜਾਂਦੇ ਆ, ਮਹਾਰਾਜ ਉਹਨਾਂ ਸਾਰਿਆਂ ਨੂੰ ਜਵਾਬ ਦੇਈ ਜਾਂਦੇ ਆ। ਤੇ ਗੁਰੂ ਮਹਾਰਾਜ ਨੇ ਬਚਨ ਕੀਤਾ, ਭਾਈ ਤੁਸੀਂ ਸਾਰੇ ਖੰਡੇ ਦੀ ਪਹੁਲ ਲਓ, ਕਿਉਂਕਿ 9 ਪਾਤਸ਼ਾਹੀਆਂ ਤੱਕ ਤਾਂ ਚਰਨਾਂ ਦੀ ਪਹੁਲ ਦਿੱਤੀ ਜਾਂਦੀ ਰਹੀ ਆ, ਪਰ ਹੁਣ ਇਹ ਖੰਡੇ ਬਾਟੇ ਦੀ ਪਹੁਲ ਛਕਣੀ ਬੜੀ ਜ਼ਰੂਰੀ ਆ। ਗੁਰੂ ਸਾਹਿਬ ਜੀ ਨੇ ਇਸ ਤਰ੍ਹਾਂ ਵੀ ਬਚਨ ਕੀਤੇ। ਕਈਆਂ ਨੇ ਆਖਿਆ, ਮਹਾਰਾਜ ਕੁਝ ਲੋਕ ਹੁੱਕਾ ਪੀਂਦੇ ਆ, ਕੁੜੀਆਂ ਨੂੰ ਮਾਰਦੇ ਆ। ਮਹਾਰਾਜ ਨੇ ਆਖਿਆ, ਇਹਨਾਂ ਦੇ ਨਾਲ ਨਾਤਾ ਨਹੀਂ ਰੱਖਣਾ। ਸਿੱਖ ਨੇ ਕਦੇ ਵੀ ਇਹਨਾਂ ਨਾਲ ਸੰਬੰਧ ਨਹੀਂ ਜੋੜਨਾ ਜੋ ਹੁੱਕਾ ਪੀਂਦੇ ਆ, ਤੰਬਾਕੂ ਵਰਤਦੇ ਆ। ਫਿਰ ਅੱਗੇ ਸਿੱਖ ਜਿਵੇਂ ਜਿਵੇਂ ਸਵਾਲ ਪੁੱਛਦੇ ਗਏ, ਫਿਰ ਅੱਗੇ ਸਿੱਖ ਜਿਵੇਂ ਜਿਵੇਂ ਸਵਾਲ ਪੁੱਛਦੇ ਗਏ, ਗੁਰੂ ਜੀ ਜਵਾਬ ਦਿੰਦੇ ਗਏ। ਗੁਰੂ ਜੀ ਨੇ ਆਖਿਆ, ਭਾਈ ਰਹਿਤ ਵਿੱਚ ਰਹੇਗਾ ਜੋ, ਉਹੀ ਸਾਡਾ ਪਿਆਰਾ ਸਿੱਖ ਹੋਵੇਗਾ, ਕਿਉਂਕਿ ਸਾਨੂੰ ਸਿੱਖ ਨਹੀਂ ਪਿਆਰਾ, ਰਹਿਤ ਪਿਆਰੀ ਹੈ। ਗੁਰੂ ਮਹਾਰਾਜ ਨੇ ਉੱਥੇ ਬੜੇ ਬਚਨ ਕੀਤੇ। ਸਾਰੇ ਸਿੰਘਾਂ ਨੇ ਆਖਿਆ, ਮਹਾਰਾਜ ਅਸੀਂ ਅੱਜ ਤੋਂ ਬਾਅਦ ਕਦੇ ਵੀ ਝੂਠ ਨਹੀਂ ਬੋਲਾਂਗੇ, ਜੋ ਬੋਲਾਂਗੇ ਸੱਚ ਹੀ ਬੋਲਾਂਗੇ। ਤੇ ਮਹਾਰਾਜ ਅਸੀਂ ਆਪ ਜੀ ਦੇ ਹੁਕਮ ਅਨੁਸਾਰ ਝੂਠ, ਚੋਰੀ, ਦਗਾ, ਕ੍ਰੋਧ, ਨਿੰਦਿਆ ਜੇ ਆਪ ਕਿਰਪਾ ਕਰਕੇ ਛੁਡਵਾਉਂਗੇ। ਕਾਮ, ਕ੍ਰੋਧ, ਲੋਭ, ਝੂਠ, ਨਿੰਦਾ ਇਹਨੂੰ ਆਪ ਛਡਾਓ, ਫਿਰ ਇਹ ਛੱਡੇ ਜਾਣੇ। ਮਹਾਰਾਜ ਸਾਡੇ ਵੱਸ ਕੀ ਹੈ? ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਫਿਰ ਐਸੀ ਪ੍ਰੀਤ ਬਖਸ਼ੀ। ਭਾਈ ਮਣੀ ਸਿੰਘ ਜੀ ਦਾ ਪੜ੍ਹੋ ਇਤਿਹਾਸ, ਜਿਨ੍ਹਾਂ ਨੇ ਬੰਦ-ਬੰਦ ਕਟਵਾਏ। ਭਾਈ ਮਾਨ ਸਿੰਘ ਜੀ ਦਾ ਪੜ੍ਹੋ ਇਤਿਹਾਸ, ਜਿਨ੍ਹਾਂ ਨੇ ਆਖਰੀ ਸਵਾਸ ਤੱਕ ਗੁਰੂ ਮਹਾਰਾਜ ਜੀ ਦਾ ਸਾਥ ਦਿੱਤਾ। ਸੰਗਤ ਜੀ, ਉਹ ਰੰਗੀਆਂ ਹੋਈਆਂ ਰੂਹਾਂ ਸੀ ਜਿਨ੍ਹਾਂ ਨੇ ਰਹਿਤ ਮਰਿਆਦਾ ਵਿੱਚ ਰਹਿਣਾ ਕੀਤਾ। ਅੱਜ ਅਸੀਂ ਕੇਵਲ ਇਸ ਤਰ੍ਹਾਂ ਉੱਪਰੋਂ ਉੱਪਰੋਂ ਆਪਣੇ ਆਪ ਨੂੰ ਦਿਖਾ ਰਹੇ ਹਾਂ, ਭੇਖੀ ਸਿੱਖ ਬਣੇ ਫਿਰਦੇ ਹਾਂ। ਇਸ ਤਰ੍ਹਾਂ ਸਿੱਖੀ ਨਹੀਂ ਕਮਾਈ ਜਾਣੀ। ਸਿੱਖੀ ਦਿਖਾਵੇ ਦੀ ਨਹੀਂ ਹੁੰਦੀ, ਸਿੱਖੀ ਭੇਖ ਦੀ ਨਹੀਂ ਹੁੰਦੀ, ਸਿੱਖੀ ਦੇਖਾ ਦੇਖੀ ਵੀ ਨਹੀਂ ਹੁੰਦੀ। ਸਿੱਖੀ ਹੁੰਦੀ ਆ ਗੁਰੂ ਦੀ ਰਹਿਤ ਵਾਲੀ, ਜੋ ਮਹਾਰਾਜ ਨੇ ਕਿਰਪਾ ਕਰਕੇ ਆਪਣਾ ਪਿਆਰ ਦਿੱਤਾ। ਇਹ 100 ਸਾਖੀ ਦੇ ਵਿੱਚ ਜ਼ਿਕਰ ਆਉਂਦਾ ਹੈ। ਕਲਗੀਧਰ ਮਹਾਰਾਜ ਨੇ 10 ਗੱਲਾਂ ਦੱਸੀਆਂ ਸੀ, ਉਹਨਾਂ ਵਿੱਚੋਂ 4 ਬਚਨ ਕਮਾਉਣੇ ਆ ਤੇ ਬਾਕੀ 6 ਬਚਨ ਛੱਡਣੇ ਨੇ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਵੀਡੀਓ ਤੇ ਸਾਖੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।